ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਲੈ ਭਰਾਵੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜਿਹੜਾ ਨੇ ਕਰਿਆ ਉਹਨਾਂ ਦਾ ਬਹੁਤ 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 ਜ਼ਿਆਦਾ ਧੰਨਵਾਦ ਹੈ ਦਿਲ ਦੀਆਂ ਗਹਿਰਾਈਆਂ ਤੋਂ। ਜਿਹੜੇ ਭਰਾ ਵੀਡੀਓ ਦੇਖਦੇ ਆ, ਬਹੁਤ ਬਹੁਤ ਜ਼ਿਆਦਾ ਮਿਹਰਬਾਨੀ ਹੈ ਉਹਨਾਂ ਦੀ। ਉਹਨਾਂ ਦਾ ਦੇਣ ਆਪਾਂ ਦੇ ਨਹੀਂ ਸਕਦੇ ਸਾਰੀ ਉਮਰ। ਤੇ ਇੱਕ ਨਾ ਭਰਾਵੋ, ਆਪਾਂ ਚੈਨਲ ਬਣਾਇਆ ਨਵਾਂ ਸੰਧੂ ਸਰਦੂਲਗੜ੍ਹ ਵਾਲਾ। ਯਾਰ ਕਈ ਵਾਰੀ ਨਾ ਭਰਾਵੋ ਮਿਸਟੇਕ ਹੋ ਜਾਂਦੀ ਹੈ ਚੈਨਲ 'ਚ, ਉਹਦਾ ਕਰਕੇ ਵੀ ਚੈਨਲ ਆਪਣਾ ਚੱਲ ਦੂਜਾ ਚੱਲਦਾ ਰਿਹਾ। ਜੇ ਪਰਮਾਤਮਾ ਇਹੋ ਜਿਹਾ ਨਾ ਕਰੇ ਚੱਲ, ਹਨਾ, ਕਈ ਵਾਰੀ ਫੇਰ ਵੀ ਚੱਲ ਇਨਸਾਨ ਗਲਤੀਆਂ ਦਾ ਪੁਤਲਾ ਹੈ, ਹੋ ਜਾਂਦਾ ਕਈ ਵਾਰੀ ਉੱਨੀ ਇੱਕੀ। ਉਹਦਾ ਕਰਕੇ ਫਿਰ ਚੈਨਲ ਆਪਾਂ ਨਾਲ ਬਣਾਇਆ ਇੱਕ ਸੰਧੂ ਸਰਦੂਲਗੜ੍ਹ ਵਾਲਾ। ਸੰਧੂ ਸਰਦੂਲਗੜ੍ਹ ਵਾਲਾ ਭਰਾ ਬਣ ਕੇ ਨਾ ਉਹਨੂੰ ਸਬਸਕ੍ਰਾਈਬ ਕਰਨਾ ਸਾਰੇ ਭਰਾਵਾਂ ਨੇ, ਜਿਹੜੇ ਨੇ ਆਪਣੇ ਪਹਿਲਾ ਚੈਨਲ ਸਬਸਕ੍ਰਾਈਬ ਕਰਿਆ, ਸਾਰੇ ਸਬਸਕ੍ਰਾਈਬ ਕਰ ਦਿਓ ਭਰਾ ਬਣ ਕੇ, ਬਹੁਤ ਬਹੁਤ ਜ਼ਿਆਦਾ ਮਿਹਰਬਾਨੀ ਹੋਊ ਤੁਹਾਡੀ। ਤੇ ਆਪਾਂ ਉਹ ਚੈਨਲ ਤੇ ਨਾ ਤੁਹਾਨੂੰ ਸਾਰੀ ਦੁਨੀਆ ਘੁਮਾ ਦਿਆਂਗੇ, ਇਹ ਤੁਹਾਡੇ ਨਾਲ ਵਾਅਦਾ ਰਹੂਗਾ। ਤੇ ਭਰਾ ਬਣ ਕੇ ਚੈਨਲ ਨੂੰ ਅੱਜ ਰਾਤੇ ਰਾਤ ਹੀ ਸਬਸਕ੍ਰਾਈਬ ਕਰ ਦਿਓ। ਇਹ ਵੀਡੀਓ ਆਪਾਂ ਹੁਣੀ ਬਣਾਈ ਹੈ ਤੇ ਹੁਣੀ ਆਪਾਂ ਇਹਨੂੰ ਅਪਲੋਡ ਕਰੀ ਹੈ। ਤੇ ਵੀਰ ਬਣ ਕੇ ਇੰਨੀ ਕੁ ਰਿਕੁਐਸਟ ਕਰ ਦਿਓ, ਅੱਜ ਚੌਦਾਂ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਪੱਚੀ, ਦਿਨ ਸ਼ੁੱਕਰਵਾਰ। ਭੁੱਲ ਜਾਂਦੇ ਹਾਂ ਕਈ ਵਾਰੀ ਦਿਨ ਨੂੰ ਤਾਂ ਖੈਰ ਯਾਦ ਹੀ ਸੱਚ, ਮਾਨਸਾ ਮੰਡੀ ਸੀ। ਤੇ ਪਰਸੋਂ ਮਿਲਾਂਗੇ ਡੱਬਵਾਲੀ, ਬਾਬਾ ਸੁੱਖ ਰੱਖੇ। ਤੇ ਵੀਰ ਬਣ ਕੇ ਆਹ ਕੰਮ ਲਾਜ਼ਮੀ ਕਰ ਦਿਓ ਚੰਗਾ। ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਕਿਉਂਕਿ ਇਹ ਲੋਕ ਹੀ ਇੱਕ ਜਿਹੜਾ ਬੰਦੇ ਨੂੰ ਅਰਸ਼ ਤੋਂ ਫਰਸ਼ ਤੇ ਲਿਆਉਂਦੇ ਤੇ ਫਰਸ਼ ਤੋਂ ਅਰਸ਼ ਤੇ ਲੈ ਜਾਂਦੇ ਆ। ਤੇ ਉਹਦਾ ਕਰਕੇ ਬਾਈ ਬਣ ਕੇ ਨਾ ਰਿਕੁਐਸਟ ਹੀ ਹੈ ਤੁਹਾਡੇ ਅੱਗੇ ਬਹੁਤ ਬਹੁਤ ਜ਼ਿਆਦਾ। ਪਹਿਲਾਂ ਤੁਸੀਂ ਆਪਣਾ ਬਹੁਤ ਸਾਥ ਦਿੱਤਾ ਭਰਾਵਾਂ ਦਾ, ਬਹੁਤ ਬਹੁਤ ਮਿਹਰਬਾਨੀ ਹੈ ਤੁਹਾਡੀ ਜਿਹੜਾ ਆਪਣਾ ਉਹ ਚਲਾਤਾ ਚੈਨਲ ਤੇ ਸਬਸਕ੍ਰਾਈਬ ਆਪਣੇ ਬਹੁਤ ਵਧੀਆ ਹੋ ਗਏ, ਵੀਡੀਓ ਆਪਣੀ ਬਹੁਤ ਚੱਲਦੀ ਹੈ, ਭਰਾਵਾਂ ਦਾ ਸਾਥ ਹੈ। ਤੇ ਵੀਰ ਬਣ ਕੇ ਨਾ ਇੰਨੀ ਕੁ ਰਿਕੁਐਸਟ ਮੰਨ ਕੇ ਤੇ ਇਹ ਆਪਾਂ ਹੁਣੀ ਕਰਦੇ ਆ ਵੀਡੀਓ ਅਪਲੋਡ, ਤੇ ਵੀਰ ਬਣ ਕੇ ਗਰਦ ਉਠਾ ਦਿਓ ਚੰਗਾ ਭਰਾ ਬਣ ਕੇ ਚੈਨਲ ਸਬਸਕ੍ਰਾਈਬ ਕਰਨਾ। ਬਾਕੀ ਆਪਣੀ ਅਸ਼ਲੀਲ ਵੀਡੀਓ ਕੋਈ ਉਹ ਤੇ ਵੀ ਨਹੀਂ ਆਉਂਦੀ, ਇਹ ਤੇ ਵੀ ਨਹੀਂ ਆਉਂਦੀ, ਉਹ ਤੁਹਾਨੂੰ ਆਪਣਾ ਵਾਅਦਾ ਹੈ। ਕੋਈ ਮਰਜ਼ੀ ਦੇਖੀ ਜਾਵੇ, ਕੋਈ ਭੈਣ ਦੇਖੇ, ਭਰਾ ਦੇਖੇ, ਕੋਈ ਮਾਤਾ ਦੇਖੇ, ਇਹ ਕੋਈ ਚੱਕਰ ਹੀ ਨਹੀਂ ਆਪਣਾ। ਜਿੱਦੇ ਵੀਡੀਓ ਹੋ ਗਈ ਨਾ ਕੋਈ ਵੀ ਗਲਤ ਪੈ ਗਈ ਤੇ ਸਿਰ ਮੇਰਾ ਜੁੱਤੀ ਤੁਹਾਡੀ, ਇਹ ਗੱਲ ਆਪਣੀ ਵਾਅਦਾ ਰਿਹਾ ਤੁਹਾਡੇ ਨਾਲ। ਆਪਾਂ ਵੀਡੀਓ ਭਲਾ ਸੇਵ ਕਰਕੇ ਰੱਖ ਲਿਓ, ਕੋਈ ਆਪਾਂ ਗੰਦੀ ਵੀਡੀਓ ਨਹੀਂ ਪਾਵਾਂਗੇ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ।